ਦੱਸ ਦਈਏ ਕਿ ਜਿੱਥੇ ਫਗਵਾੜਾ ਸ਼ਹਿਰ ਅਤੇ ਸ਼ਹਿਰ ਦੇ ਲਾਗਲੇ ਕੁਝ ਪਿੰਡਾਂ ਵਿੱਚ ਚੋਰੀ ਦੀਆਂ ਵਾਰਦਾਤਾਂ ਲਗਾਤਾਰ ਹੀ ਹੋ ਰਹੀਆਂ ਹਨ, ਉੱਥੇ ਸ਼ਹਿਰ ਜਲੰਧਰ ਵਿੱਚ ਵੀ ਚੋਰੀ ਦੀਆਂ ਵਾਰਦਾਤਾਂ ਵਿੱਚ ਲਗਾਤਾਰ ਹੀ ਵਾਧਾ ਹੋ ਰਿਹਾ ਹੈ ਤੇ ਇਸੇ ਲੜੀ ਤਹਿਤ ਹੁਣ ਤਾਜ਼ਾ ਮਾਮਲਾ ਸਾਹਮਣੇ ਆਇਆ ਮਾਡਲ ਹਾਊਸ ਦਾ। ਦੱਸ ਦਈਏ ਕਿ ਮਾਡਲ ਹਾਊਸ ਵਿੱਚ ਗਣੇਸ਼ ਮੰਦਿਰ ਨੂੰ ਚੋਰਾਂ ਨੇ ਨਿਸ਼ਾਨਾ ਬਣਾਇਆ ਤੇ ਮੰਦਿਰ ਵਿੱਚ ਸੁਸ਼ੋਭਿਤ ਮੂਰਤੀ ਤੋਂ ਮਹਿੰਗੇ ਹਾਰ, ਅਲਮਾਰੀ ਦਾ ਜਿੰਦਰਾ ਤੋੜ ਕੇ ਅਲਮਾਰੀ ਵਿੱਚੋਂ ਨਗਦੀ ਚੋਰੀ ਕਰ ਉੱਥੋਂ ਫਰਾਰ ਹੋ ਗਏ। ਘਟਨਾ ਦੀ ਸੂਚਨਾ ਪੁਲਿਸ ਨੂੰ ਦੇ ਦਿੱਤੀ ਗਈ ਹੈ। ਪ੍ਰਬੰਧਕਾਂ ਵੱਲੋਂ ਉਹਨਾਂ ਨੇ ਹੋਰ ਦੱਸਿਆ ਕਿ ਇਹ ਘਟਨਾ ਆਸ-ਪਾਸ ਲੱਗੇ ਕੈਮਰਿਆਂ ਵਿੱਚ ਵੀ ਕੈਦ ਹੋਈ ਹੈ। ਦਿਖਾਉਂਦੇ ਹਾਂ ਪੂਰੀ ਖਬਰ ਇਸ ਵੀਡੀਓ ਦੇ ਅੰਦਰ।
ਹਾਂਜੀ ਪੰਡਿਤ ਜੀ, ਨਾਂ ਕੀ ਹੈ ਬਈ ਆਪਣਾ?
ਰਾਜਮਣੀ ਝਾ।
ਹਾਂਜੀ ਪੰਡਿਤ, ਕੀ ਮਾਮਲਾ ਕੀ ਹੈ ਜੀ?
ਸਵੇਰੇ ਮੈਂ ਆਇਆ ਛੇ ਵਜੇ ਮੰਦਿਰ ਖੋਲਣ।
ਜੀ।
ਜਦੋਂ ਮੰਦਿਰ ਮੈਂ ਖੋਲਿਆ, ਅੰਦਰ ਵੜਦੇ ਦੇਖਿਆ ਕਿ ਜਸਟ ਫੈਂਸਲਾ ਡਿੱਗਿਆ ਸੀ।
ਜੀ। ਜੀ।
ਅੱਗੇ ਨਿਕਲ ਜਦੋਂ ਆਗੇ ਉਸਨੇ ਦੇਖਿਆ ਸਾਰਾ ਅਲਮਾਰੀ ਖੁੱਲੀ ਆ, ਉਸ ਤੋਂ ਅੱਗੇ ਗਏ, ਗੋਲਕ ਟੁੱਟਿਆ ਹੋਇਆ, ਸ਼ੀਸ਼ੇ ਖੁੱਲੇ ਹੋਏ, ਸਾਰੇ ਬਿਖਰੇ ਹੋਏ, ਹਾਰ ਉੜ ਸਾਰਾ ਮੰਦਿਰ ਦਾ ਸਮਾਨ ਸਭ ਬਿਖਰਿਆ ਹੋਇਆ।
ਜੀ। ਜੀ। ਅੱਛਾ ਜੀ। ਜੀ। ਜੀ।
ਫਿਰ ਮੈਨੂੰ ਦਿਮਾਗ ਲੱਗਿਆ, ਮੈਂ ਕਿ ਚੋਰੀ ਹੋਈ। ਮੈਂ ਫਿਰ ਫੋਨ ਕੀਤਾ ਸਾਰੇ ਨੂੰ, ਤੇ ਸਾਡੇ ਮੁਹੱਲਾ ਵਾਸੀ ਅੰਕਲ ਭਾਈ ਸਾਹਿਬ ਸਾਰੇ ਨੂੰ, ਫਿਰ ਸਾਰੇ ਆਏ ਆ।
ਜੀ। ਅੱਛਾ। ਜੀ।
ਠੀਕ ਹੈ, ਦੇਖੀਏ, ਫਿਰ ਪੁਲਿਸ ਵਾਲਿਆਂ ਨੂੰ ਫੋਨ ਕੀਤਾ।
ਜੀ।
ਪੁਲਿਸ ਵਾਲਿਆਂ ਨੇ ਆ ਕੇ ਫਿਰ ਸਾਰੇ ਕਾਰਵਾਈ ਕਰਦੇ ਵੀ ਗਏ।
ਮਤਲਬ ਕਿ ਮੌਕੇ ਤੇ ਪੁਲਿਸ ਪਹੁੰਚ ਗਈ ਸੀ?
ਪੁਲਿਸ ਆ ਗਈ, ਪੁਲਿਸ ਮਤਲਬ ਕਿ ਅੱਧਾ ਪੌਣ ਘੰਟੇ ਬਾਅਦ, ਅ- ਅੱਧੇ ਘੰਟੇ ਤੇ ਆ ਗਈ ਹੈ।
ਜੀ।
ਆ
ਕਿੱਦਾਂ ਦੇਖਦੇ ਹੋ ਪੰਡਿਤ ਜੀ, ਜਿਹੜਾ ਕਿ ਦਿਨ ਅ, ਜਿਹੜੇ ਮੰਦਿਰ ਤੱਕ ਨਹੀਂ ਛੱਡੇ ਜਾ ਰਹੇ ਚੋਰਾਂ ਵੱਲੋਂ ਤੇ ਘਰ ਚੋਂ ਨਿਕਲਣਾ ਜਾਂ ਮੰਦਿਰ 'ਚ ਕੁਝ ਵੀ ਹੈ?
ਇਹ ਤਾਂ ਬਹੁਤ ਮੁਸ਼ਕਿਲ ਹੈ, ਮੈਂ ਕੀ ਕਹਿ ਸਕਦਾ ਇਹ ਚੀਜ਼ ਦਾ ਕਿ ਹਾਲਾਂਕਿ ਅੱਜ ਤੱਕ ਕਦੀ ਸਾਡੇ ਮੰਦਿਰ 'ਚ ਕੁਝ ਨਹੀਂ ਹੋਇਆ ਸੀ।
ਇਹ ਬਹੁਤ ਮੁਸ਼ਕਲ ਹੋਇਆ ਆ। ਹਾਂ, ਇਹ
ਜੀ।
ਪਹਿਲੀ ਵਾਰ ਇੱਦਾਂ ਹੋਇਆ ਕਿ ਸਾਰੇ ਪੈਸੇ ਪੂਸੇ ਜਿਹੜੇ ਸੀ ਭਗਵਾਨ ਦੇ, ਜਿਹੜੇ ਹਾਰ ਹੂਰ ਸਭ ਉਹਨਾਂ ਨੇ ਚੱਕ ਕੇ ਲੈ ਗਏ।
ਪਹਿਲੀ ਵਾਰੀ ਹੋਇਆ।
ਅੱਛਾ ਜੀ।
ਅਲਮਾਰੀ ਵਿੱਚ ਫਿਰ ਪੈਸੇ ਪਏ ਸੀ, ਉਹ ਵੀ ਚੱਕ ਕੇ ਲੈ ਗਏ ਆ।
ਅੱਛਾ ਜੀ।
ਜਿਹੜੇ ਗੱਲੇ 'ਚ ਭਾਨ ਛੱਡ ਗਿਆ ਵਾ।
ਚਾਂ- ਚਾਂਦੀ ਦਾ ਸਮਾਨ।
ਹਾਂ, ਠੀਕ ਹੈ ਨਾ, ਗੱਲੇ ਦਾ ਸਾਰਾ ਸਾਰੇ ਨੋਟ ਨੂਟ ਜਿਹੜੇ ਵੀ ਸੀ ਤੋੜ ਤਾਰ ਕੇ ਸਾਰੇ ਲੈ ਗਏ।
ਜੀ।
ਭਗਵਾਨ ਜੀ ਦੀ ਮੂਰਤੀ ਦੇ ਜਿਹੜੇ ਆ- ਹਾਰ ਆ ਉਹਨਾਂ ਸਭ ਚੱਕ ਕੇ ਲੈ ਗਏ।
ਜੀ।
ਮੇਰੇ ਅਲਮਾਰੀ ਵਿੱਚ ਥੋੜੇ ਪੈਸੇ ਪਏ ਸੀ ਸ਼ਿਵ ਜੀ ਮੂਰਤੀ ਸਥਾਪਨਾ ਵਾਸਤੇ, ਉਹ ਵੀ ਚੱਕ ਕੇ ਲੈ ਗਏ ਆ।
ਠੀਕ। ਕੀ ਕਿੱਦਾਂ ਕੀ ਦੇਖਦੇ ਹੋ ਕਿ ਜਿੱਦਾਂ ਕਿ ਚੋਰਾਂ ਨੂੰ ਇਹ ਹੌਸ-
ਇਹ ਤਾਂ ਬਹੁਤ ਜ਼ਿਆਦਾ ਅੱਜ ਕੱਲ੍ਹ ਦਾ ਟਾਈਮ ਹੈ, ਦੇਖ ਤੇ ਹੈਰਾਨ ਆ ਕਿ ਇਹ ਇੰਨਾ ਲੋਕੀ ਗਿਰ ਸਕਦੇ ਆ ਕਿ ਮੰਦਿਰ ਤੱਕ ਨੂੰ ਨਹੀਂ ਛੱਡਦੇ ਆ, ਔਰ ਭਗਵਾਨ ਦੇ ਜਿਹੜਾ ਮੂਰਤੀ ਉੱਤੇ ਜਿਹੜਾ ਹਾਰ ਪਏ ਸੀ, ਹਾਰ ਵੀ ਚੱਕ ਕੇ ਲੈ ਗਏ।
ਜੀ। ਜੀ।
ਇੰਨਾ ਬੰਦਾ ਗਿਰ ਸਕਦਾ, ਇਸ ਤਰ੍ਹਾਂ ਦਾ ਕੀ ਕਰ ਸਕਦਾ?
ਪ੍ਰਸ਼ਾਸਨ ਤੋਂ ਕੀ ਮੰਗ ਮੰਗਦੇ ਜੀ?
ਉਹਨਾਂ ਨੂੰ ਕਹਿੰਦੇ ਮਾੜਾ ਜਿਹਾ ਚੰਗੀ ਤਰ੍ਹਾਂ ਦੇਖ ਕੇ ਇਹਨੂੰ ਨਾ ਫੜਿਆ ਜਾਏ ਬੰਦੇ ਨੂੰ, ਠੀਕ ਹੈ ਨਾ, ਕਿਉਂਕਿ ਮੰਦਿਰ ਨੂੰ ਨਹੀਂ ਛੱਡਦੇ, ਗੁਰਦੁਆਰਾ ਨੂੰ ਨਹੀਂ ਛੱਡਦੇ, ਕੀ ਕਰ ਸਕਦੇ ਆ?
ਜੀ। ਕੋਈ ਸੀਸੀਟੀਵੀ ਫੁਟੇਜ ਵਗੈਰਾ ਸਾਹਮਣੇ ਆਈ ਹੈ ਜੀ?
ਆ ਸੀਸੀਟੀਵੀ ਫੋਟੋ ਆਈ ਹੈਗੀ ਹੈ, ਲੇਕਿਨ ਕਲੀਅਰ ਨਹੀਂ ਨਾ ਇੰਨੀ ਹੈਗੀ।
ਕਲੀਅਰ ਨਹੀਂ ਆ ਰਹੀ ਭਾਜੀ, ਚੈੱਕ ਕਰਦੇ ਪਏ ਹਲੇ, ਉਹ ਆਏ ਪੁਲਿਸ ਵਾਲੇ, ਉਹ ਚੈੱਕ ਕਰਦੇ ਪਏ।
ਜੀ। ਪਾਪਾ ਜੀ, ਕੀ ਨਾਂ ਕੀ ਹੈ ਜੀ ਆਪਣਾ?
ਕੁਲਵਿੰਦਰ ਭੰਡਾਰੀ।
ਹਾਂਜੀ, ਕੀ ਹੋਇਆ ਪਾਪਾ ਜੀ ਅੱਜ?
ਇਹ ਸਵੇਰੇ ਪੰਡਤ ਜੀ ਆਏ ਨੇ, ਇਹਨਾਂ ਨੇ ਅੰਦਰ ਗਏ ਨੇ ਤੇ ਦੇਖਿਆ ਇੱਧਰੋਂ ਇਹ ਟੁੱਟਾ ਪਿਆ ਬਾਹਰ ਆ, ਅਗਲਾ ਸਟੈਂਡ ਬਾਹਰ ਪਿਆ ਵਾ।
ਜੀ। ਜੀ।
ਅੰਦਰ ਗਏ ਤੇ ਅੰਦਰ ਵੇਖਿਆ ਗੱਲਾ ਵੀ ਟੁੱਟਾ ਪਿਆ, ਗੱਲੇ 'ਚੋਂ ਪੈਸੇ ਪੂਸੇ ਤੇ ਭਾਨ ਤੇ ਨਹੀਂ ਲਈ, ਜਿਹੜੇ ਰੁਪਈਏ ਸੀ ਉਹ ਸਾਰੇ ਲੈ ਗਏ ਨੇ।
ਜੀ। ਅੱਛਾ ਜੀ।
ਬਾਰੀ 'ਚ ਜਿਹੜੇ ਰੁਪਈਏ ਪਏ ਸੀ ਉਹ ਵੀ ਲੈ ਗਏ ਨੇ।
ਜੀ।
ਇਹ ਅਸੀਂ ਦੇਖਦੇ ਹਾਂ ਮੁੰਡਾ ਹੈਗਾ, ਫੋਟੋ 'ਚ ਆਇਆ, ਲੇਕਿਨ ਉਹ ਕਲੀਅਰ ਨਹੀਂ ਆ ਰਿਹਾ ਹੈਗਾ।
ਜੀ। ਮਤਲਬ ਕਿ ਇਹ ਤੇ ਸ਼ੱਕ ਤੁਹਾਨੂੰ ਹੈਗਾ ਵਾ?
ਸ਼ੱਕ ਤੇ ਹੈ ਨਹੀਂ, ਸ਼ੱਕ ਨਹੀਂ ਕਹਿ ਸਕਦੇ, ਬੰਦਾ ਤੇ ਉੱਦਾਂ ਉਹਦੇ 'ਚ ਆਉਂਦਾ, ਲੇਕਿਨ ਸ਼ਕਲ ਨਹੀਂ ਨਾ ਸਾਫ਼ ਆ ਰਹੀ, ਸ਼ਕਲ ਸਾਫ਼ ਨਹੀਂ ਆ ਰਹੀ।
ਜੀ। ਮਤਲਬ ਸੀਸੀਟੀਵੀ ਫੁਟੇਜ ਦੇ ਵਿੱਚ ਉਹ ਬੰਦਾ ਕੈਦ ਹੋ ਚੁੱਕਾ ਹੈ ਉਹਦੇ।
ਤੇ ਹਾਂ, ਕੈਦ ਹੋ ਚੁੱਕਾ ਵਾ ਤੇ ਉਹ ਵੇਖਿਆ ਅਸੀਂ, ਸਭ ਕੁਝ ਪਤਾ ਲੱਗਦਾ ਪਿਆ ਵਾ, ਲੇਕਿਨ ਹੁਣ ਬਾਕੀ ਕੈਮਰਿਆਂ 'ਚ ਦੇਖਦੇ ਆ, ਕਿਸੇ ਸ਼ਕਲ ਆ ਜਾਵੇ, ਹੋਰ ਵੀ ਚੈੱਕ ਕਰਦੇ ਆ।
ਜੀ। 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 ਜੀ।
ਇਹ ਦੋ ਕੁ ਵਜੇ ਦੀ ਗੱਲ ਆ, ਇੱਕ ਵੱਜ ਕੇ ਪੰਜਾਹ ਮਿੰਟ ਦੀ ਹੈਗੀ ਹੈ ਗੱਲ।
ਅੱਛਾ ਜੀ। ਕਿੱਦਾਂ ਕਿੱਦਾਂ ਦੇਖਦੇ ਹੋ ਅੰਕਲ ਜੀ, ਜਿਹੜਾ ਕਿ ਮੰਦਰਾਂ ਨੂੰ ਨਹੀਂ ਛੱਡਿਆ ਜਾ ਰਿਹਾ ਵਾ?
ਮੰਦਰਾਂ ਤੇ ਨਹੀਂ ਬਖਸ਼ਦੇ ਪਏ, ਗੁਰਦੁਆਰਿਆਂ 'ਚ ਵੀ ਇਹੋ ਹੀ ਹਾਲ ਹੋ ਰਿਹਾ, ਮੰਦਰ 'ਚ ਵੀ ਇਹੋ ਹੀ ਹੋ ਰਿਹਾ। ਇਹ ਪਹਿਲੀ ਵਾਰੀ ਹੋਇਆ ਸਾਡੇ ਮੰਦਰ 'ਚ, ਪੈਂਤੀ ਸਾਲ ਵਿੱਚ ਪਹਿਲੀ ਵਾਰੀ ਇਹ ਇਹ ਕੰਮ ਹੋਇਆ ਵਾ, ਨਹੀਂ ਤੇ ਕਦੀ ਹੋਇਆ ਹੀ ਨਹੀਂ ਸੀ ਹੈਗਾ।
ਜੀ।
ਇਹ ਕੋਈ ਸ਼ਰਾਰਤੀ ਅਨਸਰ ਹੀ ਹੈ, ਜਿਹੜੇ ਨਸ਼ਾ ਨੁਸ਼ਾ ਕਰਨ ਵਾਲੇ ਨੇ, ਇਹ ਉਹੀ ਇਹ ਕੰਮ ਕਰ ਸਕਦੇ ਨੇ, ਹੋਰ ਤੇ ਕੋਈ ਹੈ ਨਹੀਂ ਇੱਥੇ ਮੁਹੱਲੇ 'ਚ ਕੋਈ ਵੀ ਇੱਦਾਂ ਦਾ ਬੰਦਾ, ਨਾ ਕੋਈ ਬਾਹਰੋਂ ਹੀ ਕੋਈ ਆਇਆ।
ਮਤਲਬ ਕਿ ਸ਼ਰਾਰਤੀ ਅੰਸ਼ ਹੋਏਗਾ ਜਾਂ ਜੀ। ਜੀ। ਜੀ।
ਇਹ ਹੁਣ ਫੋਟੋ ਵੇਖਾਂਗੇ ਤੇ ਪਤਾ ਲੱਗੂਗਾ ਕਿ ਕੀ ਗੱਲਬਾਤ ਆ, ਕੀ ਨਹੀਂ ਹੈ।
ਜੀ। ਜੀ।
Subscribe now and press the bell icon. Never miss an update.